ਆ Punjabi aa gaya.
ਇਹਨਾਂ ਦੇ ਸਰਦਾਰ ਮੂਵੀ ਨਹੀਂ ਚੁੱਭਦੀ, ਇਹਨਾਂ ਦੇ ਆਹ ਸਲੋਗਨ ਚੁੱਭਦਾ, ਜਿਹੜਾ ਹਰ ਸਟੇਜ ਤੇ ਚੜ੍ਹ ਕੇ ਦਿਲਜੀਤ ਦੋਸਾਂਝ ਕਹਿੰਦਾ ਪੰਜਾਬੀ ਆ ਗਏ ਓਏ। ਇਹ ਇਹਨਾਂ ਦੇ ਅੱਜ ਦੇ ਨਹੀਂ ਚੁੱਭ ਰਿਹਾ। ਇਹ ਜਦੋਂ ਦਾ ਇਹਨੇ ਕੋਚੇਲਾ ਸ਼ੋਅ ਕੀਤਾ, ਅਮਰੀਕਾ ਦੀ ਸਭ ਤੋਂ ਵੱਡੀ ਸਟੇਜ ਦੇ ਉੱਤੇ ਪਰਫਾਰਮੈਂਸ ਕੀਤਾ, ਜਦੋਂ ਦਾ ਇਹ ਸ਼ਬਦ ਬੋਲਿਆ ਇਹਨੇ ਦਿਲਜੀਤ ਦੋਸਾਂਝ ਬਾਈ ਨੇ, ਇਹ ਉਦੋਂ ਦੇ ਇਹਦੇ ਚੁੱਭਦਾ ਆ। ਇਹਨਾਂ ਦੇ ਸਰਦਾਰ ਜੀ ਮੂਵੀ ਨਹੀਂ ਚੁੱਭਦੀ, ਇਹਨਾਂ ਦੇ ਗੁਰਮੁਖੀ ਲਿਬਾਸ ਚੁੱਭਦਾ, ਗੁਰਮੁਖੀ ਦਸਤਾਰ ਚੁੱਭਦੀ ਆ, ਇਹਨਾਂ ਦੇ ਆਪਣਾ ਕਿਹੜਾ ਮੀਟ ਲਾਲ ਚੁੱਭਦਾ ਆ, ਉੱਥੇ ਫੜੀ ਹੱਥ 'ਚ ਤਲਵਾਰ ਚੁੱਭਦੀ ਆ। ਇਹਨਾਂ ਦੇ ਇਕੱਲਾ ਸਰਦਾਰ ਜੀ ਮੂਵੀ ਨਹੀਂ ਚੁੱਭਦੀ। ਜਦੋਂ ਹਰ ਸਟੇਜ 'ਤੇ ਦਿਲਜੀਤ ਦੋਸਾਂਝ ਇਹ ਗੱਲ ਕਹਿੰਦਾ ਕਿ ਪੰਜਾਬੀ ਆ ਗਏ, ਉਹਨਾਂ ਦੇ ਇਹ ਚੁੱਭਦਾ ਆ। ਇਹ ਪੰਜਾਬੀਆਂ ਨਾਲ ਖੜ੍ਹਦਾ, ਕਿਸਾਨਾਂ ਨਾਲ ਖੜ੍ਹਦਾ, ਉਹਨਾਂ ਨੂੰ ਫੰਡਿੰਗ ਕਰਦਾ, ਇਹਨਾਂ ਦੇ ਆ ਚੁੱਭਦਾ ਆ। ਦਿਲਜੀਤ ਦੋਸਾਂਝ ਪੰਜਾਬ ਦੀ ਗੱਲ ਕਰਦਾ, ਹਰ ਸਟੇਜ 'ਤੇ ਪੰਜਾਬੀ ਦੀ ਗੱਲ ਕਰਦਾ ਅਤੇ ਪੰਜਾਬੀਅਤ ਦੀ ਗੱਲ ਕਰਦਾ, ਇਹਨਾਂ ਦੇ ਇਹ ਚੁੱਭਦਾ। ਅਤੇ ਆਹ ਚੱਲੇ ਹੋਏ ਕਾਰਤੂਸ ਤਿੰਨ, ਇਹਨਾਂ ਨੂੰ ਕੌਣ ਜਾਣਦਾ ਆ? ਇਹ ਸਾਲੇ ਬਾਲੀਵੁੱਡ ਦੇ ਵਿੱਚ ਆਪਣਾ ਨਾਮ ਰੱਖਣ ਦੇ ਵਾਸਤੇ ਇੱਕ ਪੰਜਾਬੀ ਭਰਾ ਦੇ ਆਪਣੇ ਦਾ ਲੱਤਾਂ ਖਿੱਚ ਰਹੇ ਨੇ, ਆਪਣੇ ਪੰਜਾਬੀ ਭਰਾ ਦੀਆਂ ਲੱਤਾਂ ਖਿੱਚ ਰਹੇ ਨੇ। ਇਹ ਤਾਂ ਇਹਨਾਂ ਨੇ ਕੀ ਕਹਿਣਾ ਸੀ ਕਿ ਨਹੀਂ, ਇਹ ਮੂਵੀ ਤਾਂ ਇਸ ਉਸ ਪਹਿਲਗਾਮ ਹਮਲੇ ਤੋਂ ਪਹਿਲਾਂ ਦੀ ਤਿਆਰ ਹੋਈ ਹੋਈ ਆ, ਉੱਪਰ ਉਹਦੇ ਉੱਪਰ ਇਲਜ਼ਾਮ ਲਾ ਰਹੇ ਨੇ। ਚੁੱਭ ਰਿਹਾ ਦਿਲਜੀਤ ਅੱਜ ਦੁਨੀਆ ਜਿੱਤ ਚੁੱਕਿਆ। ਜਿੱਥੇ ਦਿਲਜੀਤ ਦੋਸਾਂਝ ਪਰਫਾਰਮੈਂਸ ਕਰਿਆ, ਜਿੱਥੇ ਸਟੇਜ ਲਾਇਆ ਆ, ਉੱਥੇ ਆਮ ਸਿੰਗਰ ਦਾ ਦਰਸ਼ਕ ਬਣ ਕੇ ਜਾਣਾ ਵੀ ਮੁਸ਼ਕਲ ਆ। ਉਸ ਦਰਸ਼ਕ ਬਣ ਕੇ ਵੀ ਨਹੀਂ ਇਹ ਛੇਤੀ ਜਾ ਸਕਦੇ। ਜਿਹੜੇ ਖਾਸ ਕਰਕੇ ਤਿੰਨ ਖੱਚਾਂ ਨੇ ਜਿਹੜੀਆਂ, ਸੌ ਕਸਮ ਖਾ ਕੇ ਕਹਿਣਾ, ਅੱਜ ਤੱਕ ਮੈਂ ਇਹਨਾਂ ਬੰਦਿਆਂ ਦਾ ਇੱਕ ਵੀ ਗਾਣਾ ਨਹੀਂ YouTube 'ਤੇ ਜਾ ਕੇ ਸੁਣਿਆ ਹੈਗਾ ਵੀ ਇਹਨਾਂ ਦਾ ਨਵਾਂ ਗੀਤ ਆਇਆ ਵੀ ਮੈਂ ਸੁਣਾ। ਆ ਗੰਜੇ ਨੂੰ ਤਾਂ ਮੈਂ ਬਿਲਕੁਲ ਵੀ ਨਹੀਂ ਜਾਣਦਾ। ਠੀਕ ਆ, ਕਦੇ ਗਾਣਾ ਕਦੇ ਮੂਹਰੇ ਆ ਗਿਆ, ਜਿਵੇਂ ਰੀਲ ਰੂਲ ਦੇਖਦੇ ਆ, ਉੱਥੇ ਇਹਦਾ ਚੱਲ ਪਿਆ, ਪਰ ਮੈਂ ਅੱਜ ਤੱਕ ਇਹ ਤਿੰਨ ਬੰਦਿਆਂ ਦਾ ਗਾਣਾ YouTube 'ਤੇ ਜਾ ਕੇ ਸਰਚ ਕਰਕੇ ਕਦੇ ਸੁਣਿਆ ਨਹੀਂ। ਕੌਣ ਜਾਣਦਾ ਇਹਨਾਂ ਨੂੰ? ਚੱਲੇ ਹੋਏ ਕਾਰਤੂਸ ਨੇ ਇਹ। ਫੇਮ ਫੇਮ ਪਾਉਣਾ ਚਾਹੁੰਦੇ ਨੇ ਦਿਲਜੀਤ ਦੇ ਉੱਤੇ ਉਂਗਲ ਕਰਕੇ, ਤਾਂ ਕਿ ਜਿਹੜਾ ਆਪਣਾ ਇੰਡੀਆ ਦੇ ਬਾਕੀ ਲੋਕ ਨੇ ਉਹ ਇਹਨਾਂ ਦੇ ਨਾਲ ਹੋ ਜਾਣ। ਪੰਜਾਬ ਨੂੰ ਛੱਡ ਕੇ ਦਿਲਜੀਤ ਦੇ ਉੱਤੇ ਅੱਜ ਸਾਰੇ ਲੱਗਦੇ ਨੇ, ਸਿਰਫ ਪੰਜਾਬ ਨੂੰ ਛੱਡ ਕੇ। ਪੰਜਾਬ ਦੇ ਵੀ ਕੁਝ ਲੋਕ ਨੇ ਜਿਹੜੇ ਇਹਨੂੰ ਮਾੜਾ ਚੰਗਾ ਕਹਿੰਦੇ ਨੇ, ਪਰ ਜਿਹੜੇ ਅਸਲੀ ਪੰਜਾਬੀ ਨੇ ਉਹ ਇਹਨੂੰ ਕਦੇ ਮਾੜਾ ਨਹੀਂ ਕਹਿੰਦੇ। ਬਾਕੀ ਸਾਰੇ ਸਟੇਟਾਂ ਦੇ ਸਟੇਟਾਂ ਇਹਦੇ ਮਗਰ ਨੇ। ਕਿਉਂ ਨੇ? ਕਿਉਂਕਿ ਜਦ ਵੀ ਇਹ ਉੱਠ ਕੇ ਕਹਿੰਦਾ ਆ ਪੰਜਾਬੀ ਆ ਗਏ ਓਏ, ਇਹਨਾਂ ਦੇ ਜਦੀ ਚੀਸ ਪੈਂਦੀ ਆ। ਇਹ ਚੀਜ਼ ਪਊਗੀ, ਪੈਂਦੀ ਰਹੂਗੀ ਅਤੇ ਪੈ ਵੀ ਰਹੀ ਆ। ਇਹ ਬੰਦ ਨਹੀਂ ਹੁੰਦੀ, ਇਹ ਪੈਂਦੀ ਰਹੂਗੀ।
ਇਹ ਪੰਜਾਬ ਦਿਲਜੀਤ ਦੋਸਾਂਝ ਪੰਜਾਬ ਦੀ ਗੱਲ ਪਹਿਲਾਂ ਵੀ ਕਰਦਾ ਰਿਹਾ, ਅੱਜ ਵੀ ਕਰ ਰਿਹਾ ਤੇ ਅੱਗੇ ਵੀ ਕਰਦਾ ਰਹੂਗਾ। ਤੁਸੀਂ ਜਿੰਨੇ ਮਰਜ਼ੀ ਇਹਦੀ ਫਿਲਮਾਂ ਰੋਕ ਲਓ, ਤੁਸੀਂ ਇਹਦਾ ਕੁਝ ਨਹੀਂ ਕਰ ਸਕਦੇ। ਇਹ ਦੁਨੀਆ ਜਿੱਤ ਚੁੱਕਿਆ ਆ। ਪੰਜਾਬ ਦਿਲਜੀਤ ਦੇ ਨਾਲ ਆ, ਪੰਜਾਬੀ ਦਿਲਜੀਤ ਦੇ ਨਾਲ ਨੇ, ਪੰਜਾਬੀਅਤ ਦਿਲਜੀਤ ਦੇ ਨਾਲ ਆ। ਤੁਹਾਨੂੰ ਖੱਚਾਂ ਨੂੰ ਕੌਣ ਜਾਣਦਾ ਆ? ਤੁਹਾਡੇ ਸਲੋਗਨ, ਤੁਹਾਡੀਆਂ ਗੱਲਾਂ ਗੁੱਲਾਂ ਨਾਲ ਨਹੀਂ। ਜੇ ਤੁਸੀਂ ਸੋਚੋ ਵੀ ਇਹਦਾ ਵਿਰੋਧ ਹੋ ਜਾਊਗਾ ਪੰਜਾਬ ਦੇ ਵਿੱਚ ਵੀ, ਭੁੱਲ ਜਾਓ ਤੁਸੀਂ। ਇਹੀ ਜੱਟ ਉੱਥੇ ਅੱਜ ਵੀ ਉੱਥੇ ਹੀ ਆ, ਹੋਰ ਵੀ ਉੱਪਰ ਜਾਊਗਾ। ਤੁਸੀਂ ਇਹਦਾ ਕੁਝ ਨਹੀਂ ਕਰ ਸਕਦੇ। ਤੁਸੀਂ ਸਾਲੇ ਉਹਨਾਂ ਦੇ ਸੜਨ ਦੇ ਮਾਰੇ ਰਹੋਗੇ। ਗਾਲਾਂ ਕੱਢਣ ਦਾ ਤਾਂ ਇਹ ਮਨ ਕਰਦਾ ਤੁਹਾਨੂੰ, ਪਰ ਸੋਚਦੇ ਵੀ ਨਹੀਂ। ਤੁਸੀਂ ਕੁਝ ਨਹੀਂ ਕਰ ਸਕਦੇ। ਤੁਸੀਂ ਇੱਕ ਪੰਜਾਬੀ ਭਰਾ ਦਾ ਸਾਥ ਤਾਂ ਕੀ ਦੇਣਾ ਸੀ, ਉਹਦਾ ਸਾਲੇ ਤੁਸੀਂ ਵਿਰੋਧ ਕਰ ਰਹੇ ਹੋ, ਉਹਦੇ ਨਾਲ ਤਾਂ ਕੀ ਖੜਨਾ ਸੀ। ਕੌਣ ਜਾਣਦਾ ਮਿੱਕੇ ਨੂੰ? ਚੱਲਿਆ ਹੋਇਆ ਕਾਰਤੂਸ ਆ ਬਾਲੀਵੁੱਡ ਦਾ ਇਹ। ਆ ਜਿਹੜੇ ਹੋਰ ਨੇ ਤਾਂ ਗੰਜਾ ਜਿਹਾ ਹੋ ਗਿਆ, ਇੱਕ ਆਹ ਗੁਰੂ ਰੰਧਾਵਾ ਹੋ ਗਿਆ। ਸਾਲੇ ਪੰਜਾਬੀ ਦੇ ਸਿਰ ਤੇ ਤੁਸੀਂ ਆ ਪੰਜਾਬ ਗੁਰੂ ਰੰਧਾਵੇ ਦੀ ਗੱਲ ਕਰਦੇ ਆ, ਪੰਜਾਬੀ ਦੇ ਸਿਰ ਤੇ ਚੱਲ ਕੇ ਤੂੰ ਬਾਲੀਵੁੱਡ 'ਚ ਵਗ ਗਿਆ, ਹੁਣ ਉਹਨਾਂ ਦਾ ਬਣ ਕੇ ਬਹਿ ਗਿਆ ਤੂੰ। ਤੁਸੀਂ ਕੁਛ ਨਹੀਂ ਕਰ ਸਕਦੇ। ਜਿਹੜੀ ਸਟੇਜ ਤੇ ਉਹ ਗਾ ਕੇ ਆਇਆ, ਤੁਸੀਂ ਉਹਦੇ ਦਰਸ਼ਕ ਬਣ ਕੇ ਵੀ ਨਹੀਂ ਜਾ ਸਕਦੇ। ਹੁਣ ਸਾਲੇ ਕਮੈਂਟ ਵੀ ਇਹ ਬੰਦ ਕਰੀ ਬੈਠੇ ਨੇ। ਸੁਣੋ ਗਾਲਾਂ ਲੋਕਾਂ ਦੀਆਂ, ਹੁਣ ਕਿਉਂ ਬੰਦ ਕਰਤੇ? ਵੱਡੇ ਫੇਮ ਭਾਲਦੇ ਨੇ ਸਾਲੇ ਦਿਲਜੀਤ ਦੇ ਉਹ ਕਰਕੇ। ਤੁਹਾਡੇ ਦਸਤਾਰ ਚੁੱਭਦੀ ਆ, ਤੁਹਾਡੇ ਪੰਜਾਬੀ ਚੁੱਭਦੀ ਆ, ਤੁਹਾਡੇ ਪੰਜਾਬੀਅਤ ਚੁੱਭਦੀ ਆ, ਤੁਹਾਡੇ ਸਰਦਾਰ ਮੂਵੀ ਨਹੀਂ ਚੁੱਭਦੀ।